Hello friends, welcome to DeepsTalent and ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ veg Manchurian ਨੂੰ ਬਿਲਕੁਲ ਪੰਜਾਬੀ style ਦੇ ਵਿੱਚ ਬਣਾਉਣਾ ਕਿਵੇਂ ਬਣਾਉਣਾ ਹੈ। ਵੇਖਣ ਵਾਸਤੇ ਪਲੀਜ਼ ਫੁੱਲ ਵੀਡੀਓ ਨੂੰ ਜ਼ਰੂਰ ਵਾਚ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹਦੇ ਵਾਸਤੇ ਅਸੀਂ ਕੁਝ ਸਬਜ਼ੀਆਂ ਪੱਤਾ ਗੋਭੀ, ਗਾਜਰ, ਟਮਾਟਰ, ਸ਼ਿਮਲਾ ਮਿਰਚ, ਪਿਆਜ਼ ਵਗੈਰਾ ਲੈ ਲਏ ਨੇ ਅਤੇ ਇਹਨੂੰ ਪੱਤਾ ਗੋਭੀ ਨੂੰ ਅਸੀਂ ਵਾਸ਼ ਕਰਕੇ ਪਹਿਲਾਂ ਫਿਰ ਉਬਲਦੇ ਪਾਣੀ ਵਿੱਚ ਨਮਕ ਪਾ ਕੇ ਅਤੇ ਗਰਮ ਪਾਣੀ ਵਿੱਚ ਇਸ ਨੂੰ ਵਾਸ਼ ਕਰ ਲਿਆ ਹੈ। ਫਿਰ ਇਹਨੂੰ ਇਹਦੇ ਵਿੱਚ ਵਿੱਚੋਂ ਕੱਢ ਕੇ ਅਸੀਂ ਠੰਡੇ ਪਾਣੀ ਵਿੱਚ ਵਾਸ਼ ਕਰਾਂਗੇ ਤਾਂ ਕਿ ਫਿਰ ਨਾਰਮਲ ਪੋਜੀਸ਼ਨ ਵਿੱਚ ਆ ਜਾਵੇ। ਪੱਤਾ ਗੋਭੀ ਵਿੱਚ ਕੀੜੇ ਵਗੈਰਾ ਦਾ ਡਰ ਹੁੰਦਾ ਹੈ, ਇਸ ਲਈ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਦੀ ਹਾਂ, ਫਿਰ ਯੂਜ਼ ਕਰਦੀ ਹਾਂ। ਹੁਣ ਅਸੀਂ ਇਹਨਾਂ ਸਬਜ਼ੀਆਂ ਨੂੰ ਚੌਪ ਕਰ ਲਿਆ ਹੈ, ਗਾਜਰ ਗ੍ਰੇਟ ਕਰ ਲਈ ਹੈ ਅਤੇ Cabbage ਮੈਂ ਪੂਰੀ ਤਰ੍ਹਾਂ ਫਾਈਨਲੀ ਚੌਪ ਕਰ ਲਈ ਹੈ। ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਮੈਂ ਨਮਕ ਐਡ ਕਰਕੇ ਅਤੇ ਢੱਕ ਕੇ ਦਸ ਮਿੰਟ ਲਈ ਰੈਸਟ ਲਈ ਛੱਡ ਦੇਵਾਂਗੀ ਤਾਂ ਕਿ ਸਬਜ਼ੀਆਂ ਪਾਣੀ ਛੱਡ ਦੇਣ। ਫਿਰ ਇਹਨਾਂ ਦਾ ਪਾਣੀ ਅਸੀਂ ਨਿਚੋੜ ਦੇਣਾ ਹੈ। ਪਾਣੀ ਇੱਕ ਬਾਉਲ ਵਿੱਚ ਨਿਚੋੜ ਲੈਣਾ ਹੈ, ਡਰੇਨ ਨਹੀਂ ਕਰਨਾ, ਤਾਂ ਕਿ ਅਸੀਂ ਇਸ ਪਾਣੀ ਨੂੰ ਗ੍ਰੇਵੀ ਵਿੱਚ ਯੂਜ਼ ਕਰ ਸਕੀਏ। ਹੁਣ ਇਹਦੇ ਵਿੱਚ ਮੈਂ ਪਿਆਜ਼ ਅਤੇ ਹਰੀ ਮਿਰਚ ਬਰੀਕ ਕੱਟੀ ਹੋਈ ਐਡ ਕਰ ਲਈ ਹੈ, ਕੁਛ ਮਸਾਲੇ ਐਡ ਕਰ ਲਏ ਨੇ। ਇਹਦੇ ਵਿੱਚ ਐਡ ਕਰਨਾ ਹੈ ਦੋ ਚਮਚ ਕੋਰਨ ਸਟਾਰਚ ਅਤੇ ਦੋ ਚਮਚ ਮੈਦਾ, ਜੋ ਕਿ ਮੈਂ ਬਾਉਲ ਵਿੱਚ ਇਕੱਠਾ ਹੀ ਪਾ ਕੇ ਰੱਖ ਲਿਆ ਸੀ, ਉਹ ਐਡ ਕਰ ਲਿਆ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮਟੀਰੀਅਲ ਦੇ ਛੋਟੇ ਛੋਟੇ ਗੋਲੇ ਬਣਾਉਣੇ ਸ਼ੁਰੂ ਕਰ ਦੇਣੇ ਆ। ਇਹਨਾਂ ਗੋਲਿਆਂ ਨੂੰ ਇੱਕ ਵਾਰੀ ਅਸੀਂ ਬਣਾ ਕੇ ਪਲੇਟ ਵਿੱਚ ਰੱਖ ਲੈਣਾ, ਫਿਰ ਇਹਨਾਂ ਨੂੰ ਇਕੱਠੇ ਫਰਾਈ ਕਰਾਂਗੇ। ਮੈਂ ਇਹਨਾਂ ਵਿੱਚ ਇਸ ਸਮੱਗਰੀ ਦੇ ਵਿੱਚ ਅਜੀਨੋਮੋਟੋ ਵਗੈਰਾ ਨਹੀਂ ਐਡ ਕੀਤਾ ਕਿਉਂਕਿ ਉਹ ਸਿਹਤ ਵਾਸਤੇ ਕੁਛ ਜ਼ਿਆਦਾ ਚੰਗਾ ਨਹੀਂ ਹੁੰਦਾ ਅਤੇ ਬਾਜ਼ਾਰ ਵਿੱਚ ਮਨਚੂਰੀਅਨ ਬਣਾਉਣ ਲਈ ਉਹਦੀ ਵਰਤੋਂ ਕਰਦੇ ਨੇ, ਬਟ ਜੇ ਅਸੀਂ ਬਾਜ਼ਾਰ ਵਾਂਗ ਹੀ ਉਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਹੈ ਜਿਹੜੀਆਂ ਸਿਹਤ ਲਈ ਨਹੀਂ ਚੰਗੀਆਂ, ਤਾਂ ਸਾਨੂੰ ਘਰ ਬਣਾਉਣ ਦਾ ਕੀ ਫਾਇਦਾ? ਇਸ ਲਈ ਮੈਂ ਇਹੋ ਜਿਹੀਆਂ ਚੀਜ਼ਾਂ ਅਵੋਇਡ ਕਰਕੇ ਘਰ ਦੇ ਮਸਾਲਿਆਂ ਨਾਲ ਅਤੇ ਸਿੰਪਲ ਤਰੀਕੇ ਨਾਲ ਬਣਾ ਰਹੀ ਹਾਂ। ਹੁਣ ਅਸੀਂ ਗਰਮ ਤੇਲ ਵਿੱਚ ਵਨ ਬਾਏ ਵਨ ਇਹਨਾਂ ਗੋਲਿਆਂ ਨੂੰ ਪਾ ਕੇ ਫਰਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਨਾਂ ਨੂੰ ਹੌਲੀ ਹੌਲੀ ਹਿਲਾਉਂਦੇ ਹੋਏ ਅਤੇ ਪਲਟਦੇ ਹੋਏ ਅਸੀਂ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ। ਬਹੁਤ ਹੀ ਟੇਸਟੀ ਮਨਚੂਰੀਅਨ ਬਣ ਕੇ ਤਿਆਰ ਹੋਏਗਾ ਜੀ, ਬਿਨਾਂ ਕਿਸੇ ਇਹੋ ਜਿਹੇ ਮਸਾਲੇ ਵਰਤਣ ਤੋਂ, ਬਿਨਾਂ ਕੋਈ ਇਹੋ ਜਿਹੀ ਚੀਜ਼ ਵਰਤਣ ਤੋਂ ਅਸੀਂ ਤਿਆਰ ਕਰ ਰਹੇ ਹਾਂ। ਹੁਣ ਇਹ ਬਿਲਕੁਲ ਗੋਲਡਨ ਬਰਾਊਨ ਹੋ ਚੁੱਕੇ ਆ ਅਤੇ ਇਹਨੂੰ ਅਸੀਂ ਕੱਢ ਕੇ ਇੱਕ ਪਲੇਟ ਵਿੱਚ ਨੈਪਕਿਨ ਰੱਖ ਕੇ ਅਤੇ ਸਾਰੇ ਮਨਚੂਰੀਅਨ ਅਸੀਂ ਤੇਲ ਵਿੱਚੋਂ ਬਾਹਰ ਕੱਢ ਲਵਾਂਗੇ।
ਮਨਚੂਰੀਅਨ ਬਿਲਕੁਲ ਤਿਆਰ ਨੇ। ਇੱਧਰ ਅਸੀਂ ਗ੍ਰੇਵੀ ਵਾਸਤੇ ਸਬਜ਼ੀਆਂ ਕੱਟ ਲਈਆਂ ਨੇ। ਸ਼ਿਮਲਾ ਮਿਰਚ ਅਤੇ ਪਿਆਜ਼ ਮੈਂ ਬਰੀਕ ਅਤੇ ਲੰਬੇ ਕੱਟ ਲਏ ਨੇ। ਇੱਧਰ ਤੇਲ ਵਿੱਚ ਅਸੀਂ ਖੜੇ ਮਸਾਲੇ ਐਡ ਕਰਾਂਗੇ। ਗ੍ਰੇਟ ਕੀਤਾ ਕੀਤਾ ਹੋਇਆ ਟਮਾਟਰ ਐਡ ਕਰਾਂਗੇ। ਅਦਰਕ ਲਸਣ ਦੀ ਪੇਸਟ ਐਡ ਕਰਨ ਤੋਂ ਬਾਅਦ, ਫਰਾਈ ਕਰਨ ਤੋਂ ਬਾਅਦ ਅਸੀਂ ਸਬਜ਼ੀਆਂ ਵਿੱਚ ਪਾ ਦਿੱਤੀਆਂ ਨੇ, ਸ਼ਿਮਲਾ ਮਿਰਚ ਅਤੇ ਪਿਆਜ਼ ਜੋ ਬਰੀਕ ਕੱਟੇ ਹੋਏ ਸੀ। ਇਸ ਤੋਂ ਬਾਅਦ ਅਸੀਂ ਜਿਹੜੀ ਥੋੜ੍ਹੀ ਜਿਹੀ ਪੱਤਾ ਗੋਭੀ ਮੈਂ ਬਾਊਲ ਵਿੱਚ ਬਚਾ ਕੇ ਰੱਖੀ ਸੀ, ਉਹ ਵੀ ਐਡ ਕਰ ਲਈ ਹੈ। ਥੋੜ੍ਹਾ ਜਿਹਾ ਸਬਜ਼ੀਆਂ ਨੂੰ ਫਰਾਈ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਆਪਣੀ ਮਰਜ਼ੀ ਅਨੁਸਾਰ ਘਰ ਦੇ ਮਸਾਲੇ ਤੁਸੀਂ ਪਾਓ, ਉਹੀ ਹਲਦੀ, ਨਮਕ, ਕਸੂਰੀ ਮੇਥੀ, ਗਰਮ ਮਸਾਲਾ ਵਗੈਰਾ। ਅਤੇ ਮੈਂ ਇਹਦੇ ਵਿੱਚ ਥੋੜ੍ਹਾ ਕਿਚਨ ਕਿੰਗ ਮਸਾਲਾ ਜਾਂ ਚਾਟ ਮਸਾਲਾ ਵੀ ਪਾਇਆ ਹੈ। ਅਤੇ ਅਸੀਂ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਸੌਸ ਹੀ ਪਾਈਆਂ ਨੇ। ਚਿੱਲੀ ਸੌਸ ਵਗੈਰਾ ਵੀ ਤੁਸੀਂ ਐਡ ਕਰ ਸਕਦੇ ਹੋ। ਹੁਣ ਅਸੀਂ ਐਡ ਕੀਤਾ ਹੈ ਕੋਰਨ ਸਟਾਰਚ ਦਾ ਤਿਆਰ ਕੀਤਾ ਹੋਇਆ ਘੋਲ। ਉਸ ਤੋਂ ਬਾਅਦ ਸੌਸ ਬਾਊਲ ਦੇ ਵਿੱਚ ਪਾਣੀ ਪਾ ਕੇ ਮੈਂ ਐਡ ਕਰ ਲਿਆ, ਸਬਜ਼ੀਆਂ ਦਾ ਪਾਣੀ ਐਡ ਕਰ ਲਿਆ ਅਤੇ ਗ੍ਰੇਵੀ ਨੂੰ ਵਧੀਆ ਤਰੀਕੇ ਨਾਲ ਤਿਆਰ ਕਰ ਲਿਆ। ਮੈਂ ਦੋ ਸੌਸ ਜੋ ਐਡ ਕੀਤੀਆਂ ਨੇ, ਉਹ ਹੈ ਟਮਾਟੋ ਕੈਚਅਪ ਅਤੇ Soya sauce. ਤੁਸੀਂ Schezwan souce ਜਾਂ ਚਿੱਲੀ ਸੌਸ ਵੀ ਪਾ ਸਕਦੇ ਹੋ। ਮੈਂ ਚਿੱਲੀ ਸੌਸ ਨਹੀਂ ਯੂਜ਼ ਕੀਤੀ, ਇਸ ਲਈ ਅਸੀਂ ਇਹਦੇ ਵਿੱਚ ਰੈੱਡ ਚਿੱਲੀ ਅਤੇ ਕਸੂਰੀ ਕੁੱਟੀ ਹੋਈ ਲਾਲ ਮਿਰਚ ਦੋਨੋਂ ਐਡ ਕੀਤੀਆਂ ਨੇ। ਹੁਣ ਗ੍ਰੇਵੀ ਤਿਆਰ ਹੋ ਗਈ ਹੈ ਅਤੇ ਅਸੀਂ ਐਡ ਕਰ ਦਿੱਤੇ ਨੇ ਵਿੱਚ ਮਨਚੂਰੀਅਨ। ਮਨਚੂਰੀਅਨ ਬਿਲਕੁਲ ਤਿਆਰ ਨੇ। ਬਹੁਤ ਹੀ ਟੇਸਟੀ ਮਨਚੂਰੀਅਨ ਬਣ ਕੇ ਤਿਆਰ ਹੋਇਆ ਹੈ ਜੀ, ਗ੍ਰੇਵੀ ਮਨਚੂਰੀਅਨ। ਅਤੇ ਵੀਡੀਓ ਵਧੀਆ ਲੱਗੀ ਹੋਏ, recipe ਅੱਛੀ ਲੱਗੀ ਹੋਏ ਤਾਂ ਪਲੀਜ਼ ਘਰ ਬਣਾਉਣ ਦੀ ਜ਼ਰੂਰ ਟਰਾਈ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।